ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਤੇ ਬਾਈ ਅੱਜ ਕਰਦੇ ਆ ਸੈਟਅਪ ਦੀ ਸਫਾਈ। ਤੇ ਇੱਧਰ ਮੁਰਗੀਆਂ ਵੀ ਘੁੰਮੀ ਜਾਂਦੀਆਂ ਬਾਈ, ਜਿਹੜੀਆਂ ਨਵੀਆਂ ਮੁਰਗੀਆਂ ਲੈ ਕੇ ਆਂਦੀਆਂ ਸੀਗੀਆਂ ਆਪਾਂ, ਉਹ ਵੀ ਹੁਣ ਵੱਡੀਆਂ ਹੋ ਗਈਆਂ ਤਕਰੀਬਨ। ਤੇ ਇੱਧਰ ਬੈਠੇ ਬਾਈ ਆਪਣੇ ਸਾਰੇ ਚੀਨੇ, ਤੇ ਆਹ ਲਗਾਤਾ ਆਪਾਂ ਬੱਲਬ ਸੈਟਅਪ 'ਚ। ਤੇ ਆਹ ਬੈਠੇ ਬਾਈ ਆਪਣੇ ਸਾਰੇ kabuter, ਕਰੋ ਚੈੱਕ। ਆਹ ਬੈਠੀਆਂ ਜੋੜੀਆਂ ਮਿੱਤਰੋ। ਆਹ ਇੱਧਰ ਉੱਡਣ ਵਾਲੇ ਬੈਠੇ ਆਪਣੇ kabuter, ਤੇ ਉੱਧਰ ਵੀ ਜੋੜੀਆਂ ਬੈਠੀਆਂ। ਇੱਕ ਉਹ ਜੋੜੀ ਉੱਪਰ ਬੈਠੀ ਆ, ਇੱਕ ਜੋੜੀ ਬਾਈ ਆ ਬੱਗਿਆਂ ਦੀ ਬੈਠੀ ਉਹ ਤੋਂ ਥੱਲੇ ਇੱਕ ਜੋੜੀ, ਤੇ ਇੱਕ ਜੋੜੀ ਮਿੱਤਰੋ ਆ ਬੈਠੀ ਸਾਹਮਣੇ। ਤੇ ਆ murgi ਚੱਲੀ ਮਿੱਤਰੋ ਆਂਡਾ ਦੇਣ ਇਹਨਾਂ ਦੇ ਖਾਨੇ 'ਚ ਕਬੂਤਰਾਂ ਦੇ। ਤੇ ਇੱਧਰ ਕਬੂਤਰਾਂ ਨੇ ਵੀ ਇੱਕ ਆਂਡਾ ਦਿੱਤਾ ਆ। ਤੇ ਆ murgi ਖੜੀ ਆ, ਇਹ ਅੰਦਰ ਆਂਡਾ ਦਿੰਦੀ ਆ ਬਾਈ ਇਹ ਕਬੂਤਰਾਂ ਵਾਲੇ ਖਾਨੇ 'ਚ। ਉਹ ਚੱਲ ਗਈ, ਦੇਖੋ ਤੁਹਾਨੂੰ ਦਿਖਾਉਣਾ ਮੈਂ ਲਾਈਵ। ਉਹ ਚੱਲ ਗਈ ਬਾਈ। ਤੇ ਉੱਦਾਂ ਮਿੱਤਰੋ ਆਂਡਾ ਇਹ ਮੁਰਗੀਆਂ ਇੱਧਰ ਦਿੰਦੀਆਂ ਆ ਸਾਰੀਆਂ, ਆਹ ਸਾਹਮਣੇ। ਪਰ ਆ ਦੇਖੋ ਗਾਣੇ ਗਾਉਂਦੀ, ਪਰ ਕੋਈ ਕੋਈ murgi ਆਂਡਾ ਬਾਈ ਉੱਧਰ ਵੀ ਦੇ ਦੇ ਦੂ ਦਿੰਦੀ ਆ, ਤੇ ਤਕਰੀਬਨ ਤਾਂ ਬਾਕੀ ਸਾਰੀਆਂ ਅੰਦਰ ਆਂਡਾ ਦਿੰਦੀਆਂ ਆ। ਤੇ ਇਹਨਾਂ ਸੈਟਅਪ ਦੀ ਵੀ ਕਰਨੀ ਆ ਸਫਾਈ, ਤੇ ਇੱਧਰ ਮਿੱਟੀ ਵੀ ਸਿੱਟਣ ਵਾਲੀ ਆ ਥੋੜੀ ਜਿਹੀ। ਤੇ ਚਲੋ ਬਾਈ ਮੈਂ ਹੁਣ ਲੈ ਕੇ ਆਉਣਾ ਦਾਣੇ ਤੇ ਮੁਰਗੀਆਂ ਨੂੰ ਕੱਢਦਾ ਬਾਹਰ, ਤੇ ਫਿਰ ਮਿਲਦੇ ਆ ਤੁਹਾਨੂੰ ਦਾਣੇ ਪਾ ਕੇ। ਇੱਧਰ murgi ਸੰਗ ਗਈ ਮਿੱਤਰੋ ਆਪਣੀ, ਆਹ ਦੇਖੋ ਕਿੱਥੇ ਵੜੀ ਉਹ ਆ। ਲਿਆ ਇਹਨੂੰ ਕੱਢਦੇ ਆ ਬਾਹਰ। ਬਾਹਰ ਕੱਢਣੀ ਕਿਹੜਾ ਸੌਖੀ ਆ ਬਾਈ ਇਹ। ਲਓ ਬਈ ਕੱਢ ਦਿੱਤੀ ਬਾਹਰ, ਸੰਗ ਗਈ ਸੀ, ਅੰਦਰ ਜਾ ਕੇ ਲੁੱਕ ਗਈ। ਉਧਰ ਇੰਨੀ ਜਗ੍ਹਾ ਆ ਆਂਡੇ ਦੇਣ ਨੂੰ, ਤਾਂ ਵੀ ਬਾਈ ਆਂਡਾ ਇੱਧਰ ਦਿੰਦੀ ਆ ਇਹ। ਇਹ ਖਾਨੇ ਕਬੂਤਰਾਂ ਦੇ ਆਪਣਿਆਂ ਦੇ, ਤੇ ਇੱਧਰ ਵੀ ਆਂਡੇ ਦਿੱਤੇ ਕਬੂਤਰਾਂ ਨੇ, ਤੇ ਇੱਧਰ ਵੀ ਬਾਈ। ਤੇ ਇਹ ਬਾਈ ਆਂਡਾ ਦੇਣ ਉੱਪਰ ਜਾਂਦੀ, ਪਤਾ ਨਹੀਂ ਕੀ ਚੱਕਰ ਆ। ਬਾਕੀ ਕੋਈ ਨਹੀਂ, kabuter ਆਪਣੇ ਸਾਰੇ ਇੱਧਰ ਬੈਠੇ ਕਾਇਮ ਆ ਸਾਰੇ ਮਿੱਤਰੋ। ਤੁਹਾਨੂੰ ਪਿਛਲੇ ਬਲੌਗ 'ਚ ਵੀ ਕਿਹਾ ਸੀਗਾ ਬਾਈ, ਹੁਣ ਅੱਜ ਤੋਂ ਜਿਹੜਾ ਅਗਲਾ vlog ਹੋਊਗਾ ਉਹ 'ਚ ਜੋੜੀਆਂ ਦਿਖਾਵਾਂਗੇ ਆਪਾਂ, ਕਿਹੜੀਆਂ ਜੋੜੀਆਂ ਕਿਹੜੇ ਕਬੂਤਰਾਂ ਨਾਲ ਲਾਈਆਂ ਸਾਰੀਆਂ। ਤੇ ਆ ਕਰੋ ਚੈੱਕ ਬਾਈ, ਇੱਕ ਆਹ ਜੋੜੀ ਬੈਠੀ ਆ, ਇੱਕ ਆਹ ਬੱਚਾ ਬੈਠਾ ਇੱਧਰ, ਤੇ ਆਹ ਬਾਈ ਆਪਣਾ ਪਾਕਿਸਤਾਨੀ kabuter ਬੈਠਾ ਆ। ਕਰੋ ਚੈੱਕ ਮਿੱਤਰੋ। ਤੇ ਬਾਕੀ ਬਾਈ ਹੁਣ ਮੈਂ ਲੈ ਕੇ ਆਉਣਾ ਦਾਣੇ, ਤੇ ਫੇਰ ਬਾਈ ਕੱਢਦੇ ਆ ਸੈਟਅਪ ਚੋਂ ਬਾਹਰ ਸਾਰੀਆਂ ਮੁਰਗੀਆਂ ਨੂੰ। ਲਓ ਮਿੱਤਰੋ, ਤਿੰਨ ਮੰਜ਼ਿਲਾਂ ਬਣਾ ਕੇ ਲੈ ਆਂਦੀਆਂ ਦਾਣਿਆਂ ਦੀਆਂ। ਜਿਹੜੇ ਸਭ ਤੋਂ ਉੱਪਰ ਆ ਉਹ ਚੂਚਿਆਂ ਦੇ ਆ, ਜਿਹੜੇ ਉਹ ਤੋਂ ਥੱਲੇ ਆ ਉਹ ਮੁਰਗੀਆਂ ਦੇ ਆ, ਜਿਹੜੇ ਸਭ ਤੋਂ ਥੱਲੇ ਆ ਉਹ ਬਾਈ ਕਬੂਤਰਾਂ ਦੇ ਦਾਣੇ ਆ, ਆਹ ਮੁਰਗੀਆਂ ਦੇ ਆ। ਦੇਖੋ ਕਿੰਨਾ ਕੁਛ ਆ। ਤੇ ਬਾਈ ਆਪਾਂ ਇੱਧਰ ਪਾ ਦਿੰਦੇ ਆ ਦਾਣੇ। ਪਾ ਕੇ ਬਾਈ ਆਪਾਂ ਵਿਹਲੇ। ਪਿੰਡ ਚੱਲਦਾ ਟੂਰਨਾਮੈਂਟ ਫੁੱਟਬਾਲ ਦਾ, ਉਹਦਾ vlog ਵੀ ਪਾਤਾ ਆ ਪਿਛਲਾ, ਜਾ ਕੇ ਜ਼ਰੂਰ ਦੇਖਿਓ। ਤੇ ਜਾ ਕੇ ਟੂਰਨਾਮੈਂਟ ਦੇਖਦੇ ਆ ਬਾਈ, ਧੁੱਪੇ ਬਹਿ ਕੇ ਠੰਡ ਹੋ ਗਈ ਆ ਹੁਣ। ਆਹ ਲੋ ਬਾਈ, ਮੁਰਗੀਆਂ ਨੂੰ ਪੈ ਗਿਆ ਦਾਣੇ। ਤੇ ਆਹ ਦਾਣੇ ਆ ਜਿਹੜੇ ਛੋਟੀਆਂ ਮੁਰਗੀਆਂ ਦੇ ਆ, ਤੇ ਆਹ ਦਾਣੇ ਕਬੂਤਰਾਂ ਦੇ ਆ। ਇਹਨਾਂ ਨੂੰ ਰੱਖ ਲੈਂਦੇ ਆ ਸਾਈਡ ਤੇ, ਤੇ ਮੁਰਗੀਆਂ ਨੂੰ ਕੱਢ ਦਿੰਦੇ ਆ ਬਾਹਰ।
ਆ ਮਿੱਤਰੋ ਇਦਾਂ ਖੁੱਲਦੀਆਂ ਜਿੱਦਾਂ ਬਹੁਤ ਸਾਲਾਂ ਬਾਅਦ ਆਈਆਂ ਹੁੰਦੀਆਂ ਬਾਹਰ। ਤੇ ਛੋਟੀਆਂ ਨੂੰ ਆਪਾਂ ਅੰਦਰ ਦਾਣੇ ਪਾ ਦੇਣੇ ਆ, ਉਹਨਾਂ ਦੇ ਦਾਣੇ ਆਪਾਂ ਲੈ ਜਾਂਦੇ ਆ ਅੰਦਰ। ਇੱਕ ਹੱਥ ਨਾਲ ਤਾਂ ਬਾਈ ਗੇਟ ਖੋਲਣਾ ਵੀ ਔਖਾ ਹੀ ਆ। ਖੁੱਲ ਗਿਆ। ਤੇ ਇੱਧਰ ਬਾਈ ਛੋਟੀਆਂ ਮੁਰਗੀਆਂ ਆਪਣੀਆਂ ਘੁੰਮੀ ਜਾਂਦੀਆਂ ਆ। ਆ ਜਾਓ। ਆ ਬਾਈ ਛੋਟੀਆਂ ਮੁਰਗੀਆਂ ਦੇ ਦਾਣੇ ਆ। ਇਹ ਵੀ ਹੁਣ ਪਤਾ ਨਹੀਂ, ਮੇਰੇ ਹਿਸਾਬ ਨਾਲ ਤਾਂ ਮੁਰਗੀਆਂ ਹੀ ਆ। ਬਾਕੀ ਦੇਖੋ ਕੀ ਬਣਦੇ ਆ ਵੱਡੇ ਹੋ ਕੇ। ਤੇ kabuter ਬਾਹਰ ਨਾ ਨਿਕਲ ਜਾਣ, ਇਸ ਲਈ ਦਾਣੇ ਪਹਿਲਾਂ ਪਾ ਦਈਏ। ਉਹ ਆ murgi ਕਿੱਥੋਂ ਆ ਗਈ? ਚੱਲ ਬਾਹਰ, ਤੈਨੂੰ ਤਾਂ ਦਾਣੇ ਪਾਇਓ ਆ ਬਾਹਰ। ਚੱਲ ਚੱਲ ਚੱਲ। ਤੇ ਆ ਕਬੂਤਰਾਂ ਦੇ ਦਾਣੇ ਪਾਤੇ ਬਾਈ, ਉਹ ਡੱਬਾ ਰਹਿ ਗਿਆ। ਤੇ ਚਲੋ ਬਾਈ, ਦਾਣੇ ਕਬੂਤਰਾਂ ਦੇ ਪੈ ਗਏ ਤੇ ਉਧਰ ਛੋਟੀਆਂ ਨੂੰ ਵੀ ਪਾਤੇ ਦਾਣੇ, kabuter ਆਪਣੇ ਲੱਗ ਪਏ ਹੁਣ। ਕਰੋ ਚੈੱਕ ਮਿੱਤਰੋ ਚੀਨੇ ਆਪਣੇ kabuter ਬਾਈ ਥੋੜੇ ਆ ਪਰ ਸਾਰੇ ਵਧੀਆ ਆ। ਜਿਹੜੇ ਮਾੜੇ kabuter ਸੀਗੇ ਸਾਰੇ ਵੇਚ ਦਿੱਤੇ ਸੀਗੇ ਆਪਾਂ। ਵੀਡੀਓ ਨੂੰ ਲਾਈਕ ਕਰ ਦਿਓ ਮਿੱਤਰੋ ਜੇ ਵਧੀਆ ਲੱਗਾ vlog, ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਾਨਵਰਾਂ ਦੀਆਂ ਤੇ ਹੋਰ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ ਡੇਲੀ। ਕਰੋ ਚੈੱਕ ਬਾਈ, ਆ ਗਿਆ ਸਾਰੇ ਚੀਨੇ ਆਪਣੇ। ਆਹ ਰਹਿ ਗਿਆ ਮਿੱਤਰੋ, ਇਹ ਧੌਣ ਘਮਾਉਂਦਾ ਥੋੜੀ ਜਿਹੀ, ਥੋੜਾ ਜਿਹਾ ਬਿਮਾਰ ਆ। ਇਹ ਆ ਜਾਂਦਾ ਥੱਲੇ ਪਰ ਥੋੜਾ ਜਿਹਾ ਲੇਟ ਆਉਂਦਾ ਆ। ਪਹਿਲਾਂ ਇੱਦੀ ਧੌਣ ਘਮਾਉਂਦਾ ਰਹਿੰਦਾ ਇਹ, ਬਾਅਦ ਚੋਂ ਲੇਟ ਆਉਂਦਾ ਥੱਲੇ, ਪਰ ਆ ਜਾਂਦਾ, ਦਾਣੇ ਖਾ ਲੈਂਦਾ ਥੋੜੇ ਬਹੁਤੇ ਆਪਣੇ ਦਿਨ ਦੇ ਗੁਜ਼ਾਰੇ ਜੋਗੇ। ਤੇ ਬਾਕੀ kabuter ਆਪਣੇ ਸਾਰੇ ਮਿੱਤਰੋ ਇੱਧਰ ਲੱਗੇ ਵੀ ਆ ਦਾਣੇ ਖਾਣ, ਮੁਰਗੀਆਂ ਵੀ ਲੱਗੀਆਂ ਆ। ਬਲਬ ਨੂੰ ਕਰ ਦਿੰਦੇ ਆ ਬੰਦ ਤੇ ਬੋਰੇ ਦਿੰਦੇ ਆ ਚੱਕ ਮਿੱਤਰੋ, ਤਾਂ ਕਿ ਸੈਟਅਪ ਨੂੰ ਸਾਰਿਆਂ ਨੂੰ ਹਵਾ ਲੱਗ ਜਾਵੇ ਥੋੜੀ ਜਿਹੀ। ਤੇ ਇੱਧਰ ਬੋਰਾ ਲਗਾਉਣਾ ਰਹਿੰਦਾ ਸੀਗਾ ਆਪਣਾ, ਉਹ ਵੀ ਆਪਾਂ ਲਗਾਵਾਂਗੇ ਥੋੜੇ ਦਿਨਾਂ ਤੱਕ, ਜਦੋਂ ਥੋੜੀ ਜਿਹੀ ਵੱਧ ਗਈ ਠੰਡ। kabuter ਆ ਗਿਆ ਥੱਲੇ। ਤੇ ਆ ਬੱਚੇ ਦਾ ਰੰਗ ਚੈੱਕ ਕਰੋ ਮਿੱਤਰੋ, ਆਹ ਵਾਲੇ ਦਾ, ਜਿਹੜਾ ਆਹ ਵਾਲਾ ਬੱਚਾ ਨਾ ਆਹ ਫਿਰਦਾ, ਰੰਗ ਚੈੱਕ ਕਰੋ ਬਾਈ ਇਹਦਾ, ਪੂਰਾ ਸਿਰਾ ਬੱਚਾ ਨਿਕਲਿਆ ਬਾਬੇ ਉਹ। ਤੇ ਬਾਕੀ ਕੋਈ ਨਹੀਂ, ਹੁਣ ਦੇਖਦੇ ਆ ਮੁਰਗੀਆਂ ਨੂੰ ਬਾਹਰ ਖਾਂਦੀਆਂ ਦਾਣੇ, ਉਹ ਵੀ ਇੱਧਰ ਖਾਂਦੀਆਂ ਬਾਈ ਆਪਣੀਆਂ ਸਾਰੀਆਂ ਮੁਰਗੀਆਂ ਵੀ ਦਾਣੇ। ਫੀਡ ਪਾਈ ਜਾਓ ਇਹਨਾਂ ਨੂੰ। ਤੇ ਆਹ ਬੋਰੇ ਆ, ਇਹਨਾਂ ਨੂੰ ਆਪਾਂ ਚੱਕ ਕੇ ਉੱਪਰ ਰੱਖ ਦੇਣਾ ਆ ਸੈਟਅਪ ਦੇ। ਤੇ ਆਹ ਜਿਹੜਾ ਬੋਰਾ ਇਹਨੂੰ ਵੀ ਚੱਕ ਕੇ ਉੱਪਰ ਰੱਖ ਦੇਣਾ ਆ, ਸੈਟਅਪ 'ਚ ਹਵਾ ਲੱਗ ਜੂਗੀ। ਇੱਧਰ ਬਾਈ ਆਪਣਾ ਸਾਰਾ ਸੈਟਅਪ ਆ ਅੰਦਰ।
ਤੇ ਆ ਬਾਈ ਬਾਹਰ ਲਾਇਓ ਆਪਾਂ ਬੋਰੇ ਠੰਡ ਤੋਂ। ਤੇ ਇਧਰ ਮੁਰਗੀਆਂ ਖਾਈ ਜਾਂਦੀਆਂ ਦਾਣੇ। ਤੇ ਮਿੱਤਰੋ, ਹੋਰ ਅਗਲਾ ਬਲੌਗ ਕਿਹੜਾ ਲੈ ਕੇ ਆਈਏ, ਕਮੈਂਟ ਕਰਕੇ ਜਰੂਰ ਦੱਸਿਓ। ਉਸੇ ਟੌਪਿਕ ਤੇ ਅਗਲਾ ਬਲੌਗ ਲੈ ਕੇ ਆਵਾਂਗੇ ਆਪਾਂ। ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਜੀ।